ਤੁਹਾਡੇ ਮੂਹਰੇ ਆਪਾਂ ਇੱਕ ਵਾਰੀ ਫੇਰ ਹਾਜ਼ਰ ਹੋਏ ਹਾਂ ਇੱਕ ਬੇਨਤੀ ਲੈ ਕੇ। ਸੋ ਵੀਰਿਓ, ਬੇਨਤੀ ਇਹ ਆ ਵੀ ਆਪਾਂ ਨਾ ਹੁਣ ਲੰਗਰਾਂ ਦੇ ਵਿੱਚ ਥੋੜ੍ਹਾ ਜਿਹਾ ਇੱਕ ਵਾਰੀ ਧਿਆਨ ਦਈਏ, ਪਾਰਟੀਬਾਜ਼ੀਆਂ ਨੂੰ ਛੱਡ ਕੇ ਥੋੜ੍ਹਾ ਜਿਹਾ ਆਪਾਂ ਧਾਰਮਿਕ ਤੌਰ 'ਤੇ ਦੇਖੀਏ ਅਤੇ ਬਾਕੀ ਆਪਾਂ ਦੇਖੀਏ ਵੀ ਇਹ ਜੋ ਦਿਹਾੜੇ ਨੇ, ਇਹ ਸ਼ਹੀਦੀ ਦਿਹਾੜੇ ਨੇ, ਨਾ ਕਿ ਜਨਮ ਦਿਹਾੜੇ। ਬੇਨਤੀ ਸਾਡੀ ਇਹੀ ਆ ਵੀ ਤੁਸੀਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਲੰਗਰਾਂ ਦੇ ਵਿੱਚ ਮਠਿਆਈਆਂ, ਲੱਡੂ, ਜਲੇਬੀਆਂ, ਰਸਗੁੱਲੇ, ਗੁਲਾਬ ਜਾਮਣਾ, ਬਰਫੀਆਂ, ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਕਿਉਂਕਿ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਵੀ ਇਹ ਸ਼ਹੀਦੀ ਦਿਹਾੜੇ ਨੇ, ਇਹ ਕੋਈ ਜਨਮ ਦਿਹਾੜੇ ਨਹੀਂ ਹੈਗੇ, ਕੋਈ ਖੁਸ਼ੀ ਦਾ ਮੌਕਾ ਨਹੀਂ ਹੈਗਾ ਵੀਰੇ। ਇਹ ਗਮ ਆ ਇਹਨਾਂ ਦੇ, ਸਾਹਿਬਜ਼ਾਦਿਆਂ ਦੇ, matagujriji ਦੇ, ਸਿੰਘਾਂ ਸ਼ਹੀਦਾਂ ਦੇ ਇਹ ਸ਼ਹੀਦੀ ਦਿਹਾੜੇ ਨੇ। ਜਿਵੇਂ ਕਿ ਆਪਾਂ ਕਹਿ ਦਈਏ ਵੀ ਬਰਸੀ ਆ ਜਾਂ ਆਪਾਂ ਕਹਿ ਦਈਏ ਵੀ ਭੋਗ ਆ ਇਹ, ਨਾ ਕਿ ਇਹ ਕੋਈ ਖੁਸ਼ੀ ਦਾ ਦਿਹਾੜਾ। ਆਪਾਂ ਸਾਦੇ ਲੰਗਰ ਲਾਈਏ, ਕਿਉਂਕਿ ਹੁਣ ਜੇ ਆਪਾਂ ਥੋੜ੍ਹੀ ਜਿਹੀ ਇੱਕ ਮਿਸਾਲ ਆਪਾਂ ਤੁਹਾਨੂੰ ਕਹਿਣ ਲੱਗੇ ਹਾਂ, ਤੁਸੀਂ ਮੈਨੂੰ ਪਤਾ ਵੀ ਤੁਸੀਂ ਬਾਅਦ ਦੇ ਵਿੱਚ ਗਾਲਾਂ ਵੀ ਕੱਢੋਗੇ ਵੀ ਤੁਸੀਂ ਜ਼ਿਆਦਾ ਵਿਗਿਆਨੀ ਆ ਗਏ, ਗਿਆਨੀ ਆ ਗਏ ਲੰਗਰਾਂ ਵਾਸਤੇ ਬੋਲਣ 'ਤੇ। ਜੇ ਆਪਣੇ ਘਰੇ ਕੋਈ ਧੀ ਪੁੱਤ ਆਪਣਾ ਕੋਈ ਜਵਾਨ ਮਰ ਜਾਵੇ, ਕੀ ਆਪਾਂ ਫੇਰ ਆਪਾਂ ਚਲਾਵਾਂਗੇ ਲੱਡੂ ਜਲੇਬੀਆਂ? ਬਸ ਤੁਸੀਂ ਇੱਕ ਗੱਲ ਦਾ, ਇੰਨੀ ਕੁ ਗੱਲ ਦਾ ਜਵਾਬ ਦੇ ਦਿਓ। ਕਈ ਕਹਿਣਗੇ ਵੀ ਉਹ ਸਾਡੇ ਸ਼ਹੀਦ ਨੇ, ਅਸੀਂ ਖੁਸ਼ੀ 'ਚ ਚਲਾਉਂਦੇ ਹਾਂ। ਖੁਸ਼ੀ 'ਚ ਕਿਵੇਂ ਚਲਾਵਾਂਗੇ ਆਪਾਂ? ਉਹਨਾਂ ਨੇ ਆਪਣੇ ਵਾਸਤੇ ਸ਼ਹੀਦੀਆਂ ਦਿੱਤੀਆਂ ਨੂੰ, ਸ਼ਹੀਦੀਆਂ ਦਿੱਤੀਆਂ ਨੇ ਆਪਣੇ ਵਾਸਤੇ, ਆਪਾਂ ਨੂੰ ਖੁਸ਼ ਹੋਣਾ ਚਾਹੀਦਾ, ਠੀਕ ਆ, ਖੁਸ਼ੀ ਆਪਾਂ ਨੂੰ, ਪਰ ਆਪਾਂ ਨੂੰ ਉਹਨਾਂ ਵਰਗੇ ਵੀ ਫਿਰ ਬਣਨਾ ਚਾਹੀਦਾ, ਆਪਾਂ ਨੂੰ ਆਪਣਾ ਸਟੈਂਡ ਵੀ ਸਹੀ ਰੱਖਣਾ ਚਾਹੀਦਾ ਨਾ। ਇਹ ਨਾ ਹੋਵੇ ਆਪਾਂ ਕਦੇ ਕਿਸੇ ਪਾਸੇ ਭੱਜ ਲਏ, ਕਦੇ ਕਿਸੇ ਪਾਸੇ ਭੱਜ ਲਏ। ਚਲੋ ਹੁਣ ਗੱਲ ਲੰਬੀ ਹੋ ਜੂਗੀ, ਬਸ ਬੇਨਤੀ ਇੰਨੀ ਕੁ ਆ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਵੀ ਚਲੋ ਹੁਣ ਕਹਿ ਤਾ, ਅਨਾਉਂਸ ਕਰਤਾ ਵੀ ਸਾਦੇ ਲੰਗਰ ਚਲਾਓ। ਆਪਾਂ ਨੂੰ ਵੀ ਥੋੜ੍ਹਾ ਸਮਝਣਾ ਪੈਣਾ, ਥੋੜ੍ਹਾ ਜਿਹਾ ਇਸ ਗੱਲ ਵੱਲ ਧਿਆਨ ਦੇਣਾ ਪੈਣਾ ਵੀ ਸ਼੍ਰੋਮਣੀ ਕਮੇਟੀ ਨੇ ਕਿਉਂ ਕਿਹਾ ਵੀ ਸਾਦੇ ਲੰਗਰ ਚਲਾਓ। ਉਹਨਾਂ ਨੇ ਸਿੱਧੇ ਤੌਰ 'ਤੇ ਨਹੀਂ ਕਿਹਾ ਵੀ ਤੁਸੀਂ ਸਾਦੇ ਲੰਗਰ ਕਿਉਂ ਚਲਾਉਣੇ ਨੇ, ਕਿਉਂ ਨਹੀਂ ਚਲਾਉਣੇ। ਆਪਾਂ ਸਾਰੇ ਸਮਝਦਾਰ ਹਾਂ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਕੋਈ ਖੁਸ਼ੀ ਦੇ ਮੌਕੇ ਤਾਂ ਹੈ ਨਹੀਂ। ਇਹਨਾਂ ਦਿਨਾਂ ਦੇ ਵਿੱਚ ਤਾਂ ਜੇ ਆਪਾਂ ਸਾਹਿਬਜ਼ਾਦਿਆਂ ਦੀ ਕਹਾਣੀ ਸੁਣਦੇ ਹਾਂ, matagujriji ਦੀ ਕਹਾਣੀ ਸੁਣਦੇ ਹਾਂ, gurugobindsingh ਜੀ ਦੀ ਕਹਾਣੀ ਸੁਣਦੇ ਹਾਂ, ਅਨੰਦਪੁਰ ਸਾਹਿਬ ਤੋਂ ਲੈ ਕੇ fatehgarh Sahib ਸਰਹੰਦ ਤੱਕ ਦੀ ਕਹਾਣੀ ਸੁਣਦੇ ਤਾਂ ਆਪਣੀਆਂ ਅੱਖਾਂ ਦੇ ਵਿੱਚ ਅੱਥਰੂ ਆਉਂਦੇ ਨੇ। ਆਪਾਂ ਯਾਰ ਕਿਹੜੇ ਮੂੰਹ ਨਾਲ ਆਪਾਂ ਉੱਤੇ ਲੱਡੂ, ਜਲੇਬੀਆਂ, ਬਰਫੀਆਂ ਲੰਗਰਾਂ 'ਚ ਚਲਾਵਾਂਗੇ? ਤੁਸੀਂ ਇਸ ਗੱਲ ਨੂੰ ਥੋੜ੍ਹਾ ਜਿਹਾ ਸੋਚਿਓ। ਹੱਥ ਜੋੜ ਕੇ ਇਹੀ ਬੇਨਤੀ ਆ ਵੀ ਲੰਗਰਾਂ ਦੇ ਵਿੱਚ ਸਾਦੇ ਪਕਵਾਨ ਹੋਣ, ਦਾਲ ਫੁਲਕਾ, ਲੰਗਰ ਸਾਦੇ ਹੋਣ ਵੀਰ ਬਣ ਕੇ। ਬਸ ਸਾਡੀ ਗੱਲ ਵੱਲ ਥੋੜ੍ਹੀ ਜਿਹੀ ਗੌਰ ਕਰਿਓ, ਬਾਕੀ ਤੁਹਾਡੀ ਮਰਜ਼ੀ ਆ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।